Punjabi radio U S A ਲੈ ਕੇ ਆਇਆ ਹੈ Taayi Phinno ਦੀਆਂ ਤੱਤੀਆਂ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਬਈ ਮੈਂ ਤਾਂ ਸੱਚੀ ਗੱਲ ਕਰਦੀ ਆ, ਬੁਰੀ ਤਾਂ ਆਪੇ ਹੀ ਲੱਗ ਜਾਂਦੀ ਆ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਨਾ ਬਮੀਰੀਏ, ਨਾ ਕੁੜੇ, ਅੱਜ ਖੱਖਰਾਂ ਹੀ ਦੇਖੀ ਜਾਂਦੀਆਂ ਫਰੈਂਡਾਂ ਦੀਆਂ, ਬੋਲਦੀ ਨੀ ਕੁਛ।
Taayi, ਮੈਂ ਕੁਝ ਸੋਚਦੀ ਪਈ ਆ।
ਨਾ ਕੀ ਕੁੜੇ?
Taayi, ਮੈਨੂੰ ਐਂ ਦੱਸ ਵੇ, ਤੇਰੇ ਤੇ ਤਾਏ ਦੇ ਵਿੱਚ ਲੜਾਈ ਕਦੋਂ ਤੋਂ ਸ਼ੁਰੂ ਹੋਈ?
ਨੀ ਵਿਆਹ ਤੋਂ ਛੇਤੀ ਉਹ ਬਾਹਰ ਸ਼ੁਰੂ ਹੋ ਗਿਆ ਸੀ ਇਹ ਕੁੱਤਖਾਨਾ ਜਿਹਾ।
ਕਿਉਂ Taayi?
ਨੀ ਸਿਰੇ ਦਾ ਕੰਜੂਸ ਆ ਤੇਰਾ ਤਾਇਆ ਤਾਂ।
ਕਿਉਂ, ਤਾਏ ਨੇ ਕੀ ਕੰਜੂਸੀ ਕਰਤੀ ਭਲਾ?
ਨੀ ਮੈਨੂੰ ਯਾਦ ਆ ਬਈ, ਨਵੀਂ ਨਵੀਂ ਅਜੇ ਮੈਂ ਵਿਆਹੀ, ਸੁੱਖ ਨਾਲ ਚੂੜਾ ਮੇਰੇ ਹੱਥੀਂ, ਤੇ ਮੈਨੂੰ ਕਹਿੰਦਾ ਬਈ ਭਗਵਾਨ ਨੇ, ਮੈਂ ਸੋਚਦਾ ਵੀ ਆਪਾਂ ਨਾ ਅੱਜ ਬਾਹਰ ਰੋਟੀ ਖਾਈਏ।
ਅੱਛਾ Taayi.
ਤੇ ਮੈਨੂੰ ਚੜ ਗਿਆ ਚਾਅ ਤੇ ਮੈਂ ਕਿਹਾ ਲੈ ਮੈਂ ਆਈ ਫਿਰ। ਤੇ ਮੈਂ ਕੁੜੇ ਤਿਆਰ ਤਿਉਰ ਹੋ ਕੇ ਜਦੋਂ ਅੰਦਰੋਂ ਨਿਕਲੀ ਤੇ ਵਿਹੜੇ 'ਚ ਮੰਜਾ ਡਾਹ ਕੇ ਲੰਮਾ ਪਿਆ।
ਕਿਹੜੀ ਗੱਲੋਂ?
ਮੈਂ ਪੁੱਛਿਆ, ਮੈਂ ਕਿਹਾ ਤੂੰ ਕਹਿੰਦਾ ਸੀ ਬਾਹਰ ਰੋਟੀ ਖਾਣੀ ਹੈ? ਕਹਿੰਦਾ ਹਾਂ, ਮੈਂ ਤਾਂ ਉਡੀਕੀ ਜਾਂਦਾ, ਬਾਹਰ ਮੰਜਾ ਡਾਹ ਕੇ ਲਿਆਈ ਨਹੀਂ ਰੋਟੀ। ਇਹ ਜਿਹਾ ਤਾਂ ਇਹ ਆ ਕੁੜੇ, ਦੱਸ।
ਚੱਲ Taayi, ਬਾਕੀ ਗੱਲਾਂ ਛੱਡ, ਆ ਇੱਕ ਨਵੀਂ ਗੱਲ ਸੁਣ ਲੈ ਜਿਹੜੀ ਅੱਜ ਕੱਲ ਪੰਜਾਬ ਦੀਆਂ ਹਵਾਵਾਂ 'ਚ ਤੁਰਦੀ ਪਈ ਆ।
ਨਾ ਕਿਹੜੀ ਕੁੜੇ? ਹਵਾ ਤਾਂ ਉਂਤਰੀ ਵਗਣ ਨਹੀਂ ਡਈ, ਕਹਿੰਦਾ ਤੈਨੂੰ ਖਰਾ ਨੀ ਕਿਹੜੀਆਂ ਗੱਲਾਂ ਸੁਣਦੀਆਂ ਹਵਾ 'ਚ।
ਹਾਏ ਹਾਏ Taayi, ਮਤਲਬ ਕਿ ਜਿਹੜਾ ਅੱਜ ਕੱਲ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਨਾ ਕੀ ਕੁੜੇ?
Taayi, ਕੈਪਟਨ ਅਮਰਿੰਦਰ ਸਿੰਘ ਦੀ ਵੱਖਰੀ ਪਾਰਟੀ।
ਹੈਂ? ਨਾ ਉਹ ਤਾਂ ਕਾਂਗਰਸੀ ਕੁੜੇ।
Taayi, ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਹਿੰਦੇ ਇਹ ਸ਼ਰਤ ਰੱਖੀ ਹੈ ਵੀ ਜੇ ਉਹਨਾਂ ਦੀਆਂ ਸ਼ਰਤਾਂ ਨਾ ਮੰਨੀਆਂ ਗਈਆਂ, ਜੇ ਪ੍ਰਤਾਪ ਸਿੰਘ ਬਾਜਵਾ ਨੂੰ ਕੁਰਸੀ ਤੋਂ ਨਾ ਲਾਹਿਆ ਗਿਆ, ਤਾਂ ਫੇਰ ਉਹਨੇ ਆਪਣੀ ਵੱਖਰੀ ਪਾਰਟੀ ਬਣਾ ਲੈਣੀ ਹੈ।
ਲੈ ਲਾ ਕੁੜੇ, ਆਹ ਵਧੀਆ ਹੋ ਗਿਆ। ਵੈਸੇ ਕੱਲੇ ਕੈਪਟਨ ਸਾਹਿਬ ਦੀ ਗੱਲ ਨਹੀਂ ਹੈਗੀ ਕੁੜੇ, ਸਾਰਾ ਹੀ ਆਪਣਾ ਜਿੰਨੇ ਇੱਥੇ ਰਾਜਨੀਤੀ ਦੇ ਭਾਈ ਹਾਲ ਹੀ ਇਹ ਹੈ।
ਕੀ ਮਤਲਬ?
ਨਹੀਂ ਗੱਲ ਇਹ ਆ ਵੀ ਜਿੰਨੀਆਂ ਤਾਂ ਪਾਰਟੀਆਂ ਬਣ ਗਈਆਂ, ਉਹ ਤਾਂ ਚੱਲ ਗਈਆਂ ਟੱਬਰਾਂ ਕੁੜੇ। ਭਾਈ ਆਪਣੇ ਟੱਬਰ ਦੇ ਬੰਦੇ ਸਾਰੇ ਉੱਤੇ ਉੱਤੇ ਬਿਠਾ ਲਓ, ਕੋਈ ਪ੍ਰਧਾਨ ਬਣਾ ਲਓ, ਕੋਈ ਆਹ ਬਣਾ ਲਓ, ਕੋਈ ਉਹ ਬਣਾ ਲਓ, ਤਾਂ ਜਿਹੜੇ ਵਿਚਾਰੇ ਥੱਲੇ ਰਹਿ ਜਾਂਦੇ ਉਹਨਾਂ ਦੀ ਸੁਣਵਾਈ ਕੋਈ ਨਹੀਂ।
ਇਹ ਤਾਂ ਹੈ Taayi.
ਅਗਲਾ ਕਹਿੰਦਾ ਭਾਈ ਪਾਰਟੀ ਆਪਣੀ ਬਣਾ ਲਓ, ਘੱਟੋ ਘੱਟ ਮੈਂ ਆਪਣੀ ਪਾਰਟੀ ਦਾ ਪ੍ਰਧਾਨ ਤਾਂ ਹੋਊਂਗਾ, ਥੱਲੇ ਭਾਵੇਂ ਕੋਈ ਹੋਵੇ ਭਾਵੇਂ ਨਾ ਹੋਵੇ।
Taayi, ਤੂੰ ਕਿਤੇ ਮਨਪ੍ਰੀਤ ਬਾਦਲ ਦੀ ਗੱਲ ਤਾਂ ਨਹੀਂ ਕਰਦੀ?
ਨਹੀਂ ਉਹਦੇ ਵਰਗੀਆਂ ਕਈ ਧਾਰਨਾ ਨੇ, ਪਰ ਇੰਨਾ ਜ਼ਰੂਰ ਹੈ ਭਾਈ ਮੈਨੂੰ ਤਾਂ ਐਂ ਲੱਗਦਾ ਵੀ ਅੱਠਾਂ ਦਸਾਂ ਸਾਲਾਂ ਤੱਕ ਪੰਜਾਬ 'ਚ ਇੰਨੀਆਂ ਕੁ ਪਾਰਟੀਆਂ ਹੋ ਜਾਣੀਆਂ ਵੀ ਸਾਰਿਆਂ ਦੀ ਗੱਠ ਜੋੜ ਨਾਲ ਸਰਕਾਰ ਬਣ ਜਾਣੀ ਆ। ਹਰੇਕ ਪਾਰਟੀ ਦੇ ਪ੍ਰਧਾਨ ਨੂੰ ਭਾਈ ਅਹੁਦਾ ਮਿਲ ਜਿਆ ਕਰਨਾ, ਨਾਲੇ ਲੋਕਾਂ ਨੂੰ ਕਹਿੰਦੇ ਫਿਰਿਆ ਕਰਨਗੇ ਭਾਈ ਰਲਵੀਂ ਮਿਲਵੀਂ ਸਰਕਾਰ ਹੈ।
Taayi, ਪਰ ਪਾਰਟੀ ਦੇ ਪ੍ਰਧਾਨਾਂ ਨੂੰ ਤਾਂ ਅਹੁਦਾ ਮਿਲ ਗਿਆ, ਪਰ ਜਿਹੜੇ ਬੰਦੇ ਥੱਲੇ ਹੋਣਗੇ ਉਹਨਾਂ ਨੂੰ ਵੀ ਤਾਂ ਚਸਕਾ ਹੋਏਗਾ ਹੀ ਪ੍ਰਧਾਨਗੀ ਦਾ।
ਤਾਂ ਫਿਰ ਕੀ ਹੈ, ਉਹ ਆਪਣੀ ਨਵੀਂ ਪਾਰਟੀ ਬਣਾ ਲੈਣ।
ਹੈਂ?
ਬਈ ਮੈਂ ਤਾਂ ਸੱਚੀ ਗੱਲ ਕਰਦੀ ਆ, ਬੁਰੀ ਤਾਂ ਆਪੇ ਹੀ ਲੱਗ ਜਾਂਦੀ ਆ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।